ਮੁਦਈ ਮੁਕੱਦਮਾ ਸੀ ਰਾਮ ਰਤਨ ਪੁੱਤਰ ਫਨੀ ਰਾਮ, ਜਿਹੜਾ ਕਿ 66 ਬੀ ਦੇ ਵਿੱਚ ਲਾ ਪਰਸ਼ੀਅਨ ਦੇ ਕੋਲ ਜਾ ਰਿਹਾ ਸੀ, ਜਦੋਂ ਉਹਦਾ ਮੋਬਾਈਲ ਸਨੈਚ ਕਰਕੇ ਲੈ ਗਏ ਸੀ, ਜਿਹਦੇ ਰਿਗਾਰਡ ਦੇ ਵਿੱਚ ਫਿਰ ਸਾਡੀ ਹਿਊਮਨ ਇੰਟੈਲੀਜੈਂਸ ਤੇ ਆਪਣੇ ਟੈਕਨੀਕਲ ਸਪੋਰਟ ਲੈ ਕੇ ਅਸੀਂ ਸਾਡੇ SHO Jashanpreet, SHO IT, ਉਹਨਾਂ ਨੇ ਸਾਰੀਆਂ ਟੀਮਾਂ ਨੇ ਉਹ ਬੰਦੇ ਨੂੰ, ਇੱਕ ਨਾਬਾਲਗ ਬੱਚੇ ਨੂੰ ਟਰੇਸ ਕੀਤਾ ਸੀਗਾ, ਜਿਹਨੇ ਸਨੈਚਿੰਗ ਕਰਦਾ ਸੀ ਇਹਨਾਂ ਦੇ ਨਾਲ ਹੀ। ਤੇ ਉਹਦੀ ਅੱਗੇ ਮਜ਼ੀਦ ਪੁੱਛਗਿੱਛ ਤੋਂ ਜਿਹਨੂੰ ਮਜ਼ੀਦ ਪੁੱਛਗਿੱਛ ਤੋਂ ਦੋ ਬੰਦੇ ਉਹਨੇ ਨੋਮੀਨੇਟ ਕੀਤੇ, ਨੋਮੀਨੇਟ ਕਰਾਏ ਸੀ, ਆਕਾਸ਼ ਮਹਿਰਾ ਤੇ ਵਿਸ਼ਾਲ ਮਹਿਰਾ, ਜੋ ਕਿ ਗੋਬਿੰਦਗੜ੍ਹ ਪਿੰਡ ਥਾਣਾ ਸੋਹਾਣਾ ਦੇ ਰਹਿਣ ਵਾਲੇ ਆ। ਇਹਨਾਂ ਪਾਸੋਂ ਸਾਡੇ ਕੋਲ ਹੁਣ ਤੱਕ 10 ਮੋਬਾਈਲ ਫੋਨ ਰਿਕਵਰ ਹੋ ਚੁੱਕੇ ਆ ਜੀ।
ਕਿੱਥੇ ਕਿੱਥੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਜੀ, ਕੁਛ ਸਮਝ ਆਇਆ?
ਇਹ ਜ਼ਿਆਦਾਤਰ ਸੋਹਾਣਾ ਤੇ IT city ਏਰੀਏ ਦੇ ਵਿੱਚ ਇਹ ਕਰਦੇ ਸੀਗੇ। ਇਹਦੇ ਤੋਂ ਅੱਗੇ ਦੋ ਬੰਦੇ ਅਸੀਂ ਹੋਰ ਨੋਮੀਨੇਟ ਵੀ ਕਰ ਲਿਆ। ਇਹਨਾਂ ਦਾ ਜਿਹੜਾ ਸਾਰਾ ਗਰੋਹ ਹੈ ਉਹਦਾ ਕੀ ਕਹਿੰਦੇ ਅਸੀਂ ਉਹ ਵੀ ਕਰ ਲਿਆ, ਪਰ ਉਹ ਅਸੀਂ ਹੁਣ ਤੁਹਾਨੂੰ ਉਹਨਾਂ ਦੇ ਨਾਂ ਨਹੀਂ ਦੱਸ ਸਕਦੇ, ਕਿਉਂਕਿ ਉਹਦੇ ਵਿੱਚ ਫਿਰ ਬੰਦਾ ਆਪਣੀ ਅਰੈਸਟ ਨੂੰ ਬਚਦਾ ਹੈ।
ਕੰਮ ਕੀ ਕਾਰ ਕਰਦੇ ਨੇ? ਇਹੀ ਕੰਮ ਇਹਨਾਂ ਦਾ?
ਇਹਨਾਂ ਦਾ ਇਹੀ ਕੰਮਕਾਰ ਹੈ। ਪਹਿਲਾਂ ਵੀ ਇਹਨਾਂ ਤੇ ਕਈ ਮੁਕੱਦਮੇ ਦਰਜ ਹੈ। ਜਿਹੜਾ ਆਕਾਸ਼ ਮਹਿਰੇ ਤੇ ਪਹਿਲਾਂ ਵੀ ਸਨੈਚਿੰਗ ਦਾ ਦਰਜ ਹੈ, ਚੋਰੀ ਦੇ ਵੀ ਦਰਜ ਹੈ ਤੇ ਵਿਸ਼ਾਲ ਤੇ ਵੀ। ਇਹਦੇ 'ਚ ਤੁਹਾਨੂੰ ਵੱਖਰੇ ਪ੍ਰੈਸ ਨੋਟ ਰਾਹੀਂ ਦੱਸ ਰਹੇ ਹਾਂ। ਨਾਲੇ ਪਹਿਲਾਂ ਵੀ ਲੜਾਈ ਝਗੜਿਆਂ ਦੇ ਵੀ ਇਹਨਾਂ ਤੇ ਮੁਕੱਦਮੇ ਦਰਜ ਹੈ
ਬਲ ਸਾਹਿਬ, ਕਿਉਂ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ? ਕੋਈ ਨਸ਼ਾ ਕਰਦੇ ਸੀ? ਕੀ ਇਹਨਾਂ ਦਾ ਕੀ ਹੈਗਾ ਪ੍ਰੋਫੈਸ਼ਨਲ?
ਜੀ। ਦੋਵੇਂ ਦੋਵੇਂ ਚੀਜ਼ਾਂ ਹੈ ਵੀ ਕੀ ਕਹਿੰਦੇ ਨਸ਼ਾ ਆਪਣੇ ਲਈ ਵੀ ਇਹੋ ਜਿਹੀ ਉਹ ਕਰਦੇ ਆ ਤੇ ਇਹ ਆਪਣੇ ਤੌਰ ਤੇ ਕੋਈ ਵਿਹਲੇ ਹੈਗੇ ਆ, ਕੰਮ ਕੋਈ ਨਹੀਂ ਕਰਦੇ, ਉਹਦੇ ਲਈ ਆਪਣੇ ਈਜ਼ੀ ਮਨੀ ਤੁਸੀਂ ਕਹਿ ਸਕਦੇ।
ਈਜ਼ੀ ਮਨੀ ਵੀ ਕਹਿੰਦੇ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ 5 ਤੋਂ 7 ਲੱਖ ਰੁਪਏ ਵੱਧ ਖਰਚਾ ਹੁੰਦਾ ਹੈ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ ਹੈ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, USA, New Zealand, England, Schengen, ਕਿਸੇ ਵੀ ਕੰਟਰੀ ਜਾਣਾ ਹੈ ਤਾਂ ਤੁਸੀਂ ਹੁਣ ਆਪਣਾ 5 ਤੋਂ 7 ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। 100% ਵੀਜ਼ਾ ਲੱਗੇਗਾ ਔਰ ਤੁਹਾਡਾ 5 ਤੋਂ 7 ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।